ਮੁੱਖ ਮੰਤਰੀ ਪੰਜਾਬ ਮਾਨਯੋਗ ਸਰਦਾਰ ਭពਨ ਸਿੰਘ ਮਾਨ ਜੀ ਦੀ ਇੱਕ ਦੂਰੰਦੇਸ਼ੀ ਸੋਚ ਹੈ ਕਿ ਪੰਜਾਬ ਨੂੰ ਬਿਲਕੁਲ ਕ੍ਰਾਈਮ ਫ੍ਰੀ ਬਣਾਉਣਾ ਹੈ ਔਰ ਇਹਦੇ ਰਿਗਾਰਡਿੰਗ ਹੀ ਪੰਜਾਬ ਪੁਲਿਸ ਨੂੰ ਇਹਦੇ ਬਾਰੇ ਇੱਕ ਸਖਤ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਸਨ ਤਾਂ ਉਹ ਉਸੇ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਮਾਨਯੋਗ ਬੀਜਪੀ ਪੰਜਾਬ ਗੌਰਵ ਯਾਦਵ ਸਰ ਉਹਨਾਂ ਨੇ ਇੱਕ ਪੂਰੇ ਪੰਜਾਬ ਚ ਪਿਛਲੇ 72 ਘੰਟਿਆਂ ਚ ਆਪਰੇਸ਼ਨ ਪ੍ਰਹਾਰ 2 ਵਪਸ ਸਟਾਰਟ ਕੀਤਾ ਸੀ ਇਹ ਆਪਰੇਸ਼ਨ 9 ਫਰਵਰੀ ਨੂੰ ਸਟਾਰਟ ਹੋਇਆ ਸੀ ਤੇ ਕੱਲ ਰਾਤੀ ਇਹ ਕੰਕਲੂਡ ਹੋਇਆ ਹੈ ਤਾਂ ਹੁਣ ਮੈਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ ਨੇ ਜਿਹਦੇ ਵਿੱਚ 67 ਟੀਮਾਂ ਬਣੀਆਂ ਸੀਗੀਆਂ ਤੇ ਵਿੱਚ 500 ਤੋਂ ਵੱਧ ਮੁਲਾਜ਼ਮਾ ਨੇ ਪਿਛਲੇ 72 ਘੰਟਿਆਂ 'ਚ ਦਿਨ ਰਾਤ ਮਿਹਨਤ ਕੀਤੀ ਹੈ ਔਰ 211 ਬੰਦੇ ਸਾਡੇ ਵੱਲੋਂ ਰਾਉਂਡ ਅਪ ਕੀਤੇ ਗਏ ਸੀ ਜਿਨ੍ਹਾਂ ਵਿੱਚੋਂ ਟੋਟਲ 125 ਬੰਦੇ ਫਾਈਨਲੀ ਅਰੈਸਟ ਹੋਏ ਇਸ ਤੋਂ ਇਲਾਵਾ ਜਿਹੜੇ ਬਾਕੀ ਸੀ 47 ਜਿਹੜੇ ਬੰਦੇ ਸੀ ਉਹਨਾਂ ਦੀ ਅਪਰਾਧ ਰੋਕੂ ਕਾਰਵਾਈ ਕੀਤੀ ਗਈ ਬਾਕੀ ਜਿਹੜੇ ਬੰਦੇ ਸੀ ਜੋ ਰਾਉਂਡ ਅਪ ਹੋਏ ਸੀ ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਉਹਨਾਂ ਦੇ ਡੋਸ਼ੀਅਰਸ ਬਣਾਏ ਗਏ ਉਹਨਾਂ ਦੇ ਕਾਗਜ਼ ਪੂਰੇ ਕੀਤੇ ਗਏ ਔਰ ਐਸ ਪਰ ਲਾਅ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ ਯਾਨੀ ਹਰ ਇੱਕ ਬੰਦਾ ਜਿਹੜਾ ਵੀ ਸਾਡੇ ਵੱਲੋਂ ਰਾਉਂਡ ਅਪ ਕੀਤਾ ਗਿਆ ਉਹਦੀ ਪ੍ਰੋਪਰ ਟੂ ਆਈ ਨਾਲ ਪੁੱਛਗਿੱਛ ਕੀਤੀ ਗਈ ਤੇ ਕਾਨੂੰਨ ਮੁਤਾਬਕ ਕਾਰਵਾਈਆਂ ਸਾਡੇ ਵੱਲੋਂ ਕੀਤੀ ਗਈ ਹੈ ਇਦੇ ਵਿੱਚ ਜਿਹੜਾ ਇਹ ਬ੍ਰੇਕਅਪ ਹੈ 125 ਬੰਦੇ ਜਿਹੜੇ ਰਾਉਂਡ ਅਪ ਹੋਏ ਨੇ ਉਹਦੇ ਵਿੱਚ ਟੋਟਲ 4 ਅਜਿਹੇ ਮੈਂਬਰ ਸੀ ਜਿਹੜੇ ਬੰਬੀਹਾ ਗੈਂਗ ਨਾਲ ਸੰਬੰਧਿਤ ਸੀ ਯਾਨੀ ਜਿਹੜੇ ਮਾੜੇ ਅਨਸਰ ਨੇ ਜਿਹੜੇ ਆਪਣੇ ਆਪ ਨੂੰ ਗੈਂਗਸਟਰਸ ਕਹਿੰਦੇ ਨੇ ਬਟ ਪੁਲਿਸਿੰਗ ਭਾਸ਼ਾ ਵਿੱਚ ਅਸੀਂ ਤੇ ਉਹਨਾਂ ਨੂੰ ਬਦਮਾਸ਼ ਹੀ ਕਹਿਣਗੇ ਉਹਨਾਂ ਨੂੰ ਵੀ ਰਾਉਂਡ ਅਪ ਕੀਤਾ ਗਿਆ ਇਸ ਤੋਂ ਇਲਾਵਾ ਜਿਹੜੇ ਸੰਗੀਨ ਅਪਰਾਧਿਕ ਮਾਮਲਿਆਂ 'ਚ ਲੋੜਿੰਦੇ 13 ਮੁਲਜ਼ਮਾਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਸ਼ਿਆਂ ਨਾਲ ਜੁੜੇ ਮਾਮਲਿਆਂ 'ਚ 37 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਸਾਰੇ ਉਹ ਬੰਦੇ ਸੀ ਜਿਹੜੇ ਫਰੀਦਕੋਟ ਪੁਲਿਸ ਨੂੰ ਪਿਛਲੇ ਕੇਸਾਂ 'ਚ ਜਾਂ ਤਾਂ ਲੋੜਿੰਦੇ ਸਨ ਜਾਂ ਇਹਨਾਂ ਵੱਲੋਂ ਰਿਕਵਰੀਜ਼ ਹੋਈ ਹੈ ਔਰ ਇਹਨਾਂ ਦਾ ਇੱਕ ਪ੍ਰੋਪਰ ਕ੍ਰਿਮੀਨਲ ਰਿਕਾਰਡ ਸੀ ਤਾਂ ਹਲੇ ਵੀ ਇਹ ਕ੍ਰਿਮੀਨਲ ਗਤੀਵਿਧੀਆਂ 'ਚ ਸ਼ਾਮਿਲ ਪਾਏ ਗਏ ਸਨ ਇਹਨਾਂ ਵਿੱਚੋਂ ਇੱਕ ਬੰਦਾ ਜਿਹਦਾ ਮੈਂ ਇੱਕ ਮੈਂਸ਼ਨ ਕਰਨਾ ਚਾਹਾਂਗੀ ਦਾ ਨਾਮ ਹੈ ਹਰਦੀਪ ਸਿੰਘ ਬੰਜਾਰਾ ਇਹਤੇ ਪੁਰਾਣੇ 14 ਪਰਚੇ ਸੀ ਜਿਹੜੇ ਨਸ਼ੇ ਤਸਕਰੀ ਦੇ ਸੀ ਤਾਂ ਇਹਨੂੰ ਵੀ ਰਾਉਂਡ ਅਪ ਕੀਤਾ ਗਿਆ ਹੈ ਤਾਂ ਟੋਟਲ ਅਗਰ ਅਸੀਂ ਦੇਖੀਏ ਤਾਂ ਇੱਥੇ ਤਿੰਨ ਐਸੇ ਭਗੌੜੇ ਮੁਲਾਜ਼ਮ ਵੀ ਸੀ ਜਿਹੜੇ ਬਹੁਤ ਟਾਈਮ ਤੋਂ ਕਾਨੂੰਨ ਦੇ ਗਿਰਫਤ ਤੋਂ ਬਾਹਰ ਸੀ ਯਾਨੀ ਪਿਛਲੇ 72 ਘੰਟਿਆਂ ਚ ਫਰੀਦਕੋਟ ਪੁਲਿਸ ਨੇ ਪ੍ਰੋਪਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਦਿਖਾਉਂਦੇ ਹੋਏ ਤਾਂ ਇਹ ਸਾਰੇ ਹੀ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ ਤਾਂ ਇਹ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਗਈ ਹੈ ਇਸ ਤੋਂ ਅਲਾਇਦਾ ਇੱਕ ਜਿਹੜੀ 3 ਦਿਨਾਂ ਦੀ ਸਾਡੀ ਇੱਕ ਅਪਰੋਚ ਸੀਗੀ ਗੈਂਗਸਟਰਾਂ ਤੇ ਵਾਰ ਦੇ ਰਿਗਾਰਡਿੰਗ ਸਾਡੇ ਵੱਲੋਂ ਪ੍ਰੋਪਰ ਨਾਕਾਬੰਦੀ ਕੀਤੀ ਗਈ 플ੈਗ ਮਾਰਚਸ ਕੀਤੇ ਗਏ ਜਿਹਦੇ ਵਿੱਚ ਡੀਆਈਜੀ ਕ੍ਰਾਈਮ ਸ਼੍ਰੀ ਨਵੀਨ ਸੈਣੀ ਸਰ ਪਰਸਨਲੀ ਇੱਥੇ ਮੌਜੂਦ ਸੀ ਫਰੀਦਕੋਟ ਚ ਤਾਂ ਅਸੀਂ ਤਿੰਨਾ ਹੀ ਸਬਡਿਵੀਜ਼ਨਾਂ ਨੂੰ ਇੱਥੇ ਕਵਰ ਕੀਤਾ ਤਾਂ ਕੋਟਕਪੂਰਾ ਵਿਖੇ ਅਸੀਂ 플ੈਗ ਮਾਰਚ ਕੀਤਾ ਸੀ ਫਰੀਦਕੋਟ ਵਿਖੇ ਸਾਡੇ ਵੱਲੋਂ ਕਾਸੋ ਕੀਤਾ ਗਿਆ ਸੀ ਤੇ ਕੱਲ ਇੱਕ ਬਹੁਤ ਇੱਕ ਨਵੇਕਲੀ ਪਹਿਲ ਕਰਦੇ ਹੋਏ ਫਰੀਦਕੋਟ ਪੁਲਿਸ ਨੂੰ ਫਰੀਦਕੋਟ ਦੇ ਸਾਰੇ ਐਨ ਜੀਓਜ਼ ਦਾ ਸਾਥ ਮਿਲਾਇਆ ਔਰ ਐਸ ਪੀ ਹੈਡਕ quarters ਸਾਹਿਬਿਤ ਨਾਡਲ ਅਫਸਰ ਨੇ ਜਿਨ੍ਹਾਂ ਨੇ ਇਹ ਸਾਰੇ ਐਨ ਜੀਓਜ਼ ਨੇ ਫਰੀਦਕੋਟ ਪੁਲਿਸ ਨਾਲ ਮਿਲ ਕੇ ਇਹ ਪ੍ਰਣ ਲਿਤਾ ਹੈ ਕਿ ਇੱਕ ਐਨ ਜੀਓ ਕੋਸ਼ਿਸ਼ ਇਹ ਕਰੇਗਾ ਕਿ ਹਰੇਕ ਐਨ ਜੀਓ ਡੇਲੀ ਇੱਕ ਜਿਹੜਾ ਬੰਦਾ ਨਸ਼ੇ ਦੇ ਦਲਦਲ ਚ ਫਸ ਗਿਆ ਹੈ ਉਨੂੰ ਉਹ ਓਟ ਸੈਂਟਰ ਚ ਲੈ ਕੇ ਜਾਈ ਤੇ ਉਹਦੇ ਨਵੇਂ ਓਟ ਸੈਂਟਰ ਦੇ ਨਿਊ ਰਜਿਸਟ੍ਰੇਸ਼ਨ ਕਾਰਡਸ ਬਣਵਾਉਣ ਤਾਂ ਕਿ ਉਹਦਾ ਪ੍ਰੋਪਰ ਟਰੀਟਮੈਂਟ ਹੋ ਸਕੇ ਤੁਹਾਡੇ ਮਾਧਿਅਮ ਰਾਹੀਂ ਮੈਂ ਫਰੀਦਕੋਟ ਦੀ ਜਨਤਾ ਨੂੰ ਵੀ ਮੈਂ ਇਹ ਅਪੀਲ ਕਰਾਂਗੀ ਕਿ ਉਹ ਵੀ ਪੁਲਿਸ ਦੇ ਨਾਲ ਔਰ ਸਾਡੇ ਇਹ ਪੁਰਾਣੇ ਜਿੰਨੇ ਵੀ ਸਤਕਾਰਯੋਗ ਐਨ ਜੀਓਜ਼ ਨੇ ਉਹਨਾਂ ਨੂੰ ਵਰਥ ਸਟਰੈਂਥਨ ਕਰਨ ਤੇ ਜਿੱਥੇ ਵੀ ਤੁਹਾਡੀ ਆਪਣੀ ਲੋਕੈਲਿਟੀ ਚ ਜਾਂ ਤੁਹਾਡੇ ਸ਼੍ਰੀਕੇ ਚ ਕਿਸੇ ਨੂੰ ਵੀ ਅਗਰ ਨਸ਼ਾ ਛੱਡਣ ਚ हेल्प की लड़ है तो नाल खड़े हैं रिगार्डिंग मेरी सीएमओ साहब चंद्र डॉक्टर चंद्रशेखर कक्ड़ भी गल हुई है और उन्होंने अपना परसनल एक सपोर्ट देन का कल भरोसा दवाया और रिगार्डिंग प्रॉपर अपनी एक चिट्ठी भी कट दी है डीसी मैडम फरीदकोट न भी रिगार्डिंग गल हुई है और उन्होंने भी अपने ऑफिसर ए रिगार्डिंग डायरेक्शन ऑलरेडी उन्होंने वालों दिती जा चुकी हैं यानी हम युद्ध नशिया विरुद्ध फेज टू ਔਰ ਆਪਰੇਸ਼ਨ ਪ੍ਰਹਾਰ 2.0 ਦੇ ਤਹਿਤ ਹੁਣ ਫਰੀਦਕੋਟ ਪੁਲਿਸ ਦਾ ਇਹ ਟੀਚਾ ਹੈ ਕਿ ਅਸੀਂ ਇੱਕ 360 ਡਿਗਰੀ ਅਪਰੋਚ ਲੈ ਕੇ ਗੈਂਗਸਟਰਸ ਤੇ ਜਿਹੜੇ ਇਹ ਮਾੜੇ ਅਨਸਰ ਹੈ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਅਸੀਂ ਇੱਕ ਕੰਪਲੀਟਲੀ ਇੱਥੋਂ ਅਸੀਂ ਉਹਨਾਂ ਨੂੰ ਖਤਮ ਕਰੀਏ ਤੇ ਪਬਲਿਕ ਕੌਨਫੀਡੈਂਸ ਔਰ ਪਬਲਿਕ ਸਪੋਰਟ ਅਸੀਂ ਘੱਡੇ ਵੱਲੋਂ ਐਕਸਪੈਕਟ ਕਰਦੇ ਨੇ ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਜਿੰਨਾ ਮਾਨ ਸਤਕਾਰ ਔਰ ਜਿੰਨਾ ਜਿੰਨੀ ਹੱਲਾਸ਼ੇਰੀ ਸਾਨੂੰ ਫਰੀਦਕੋਟ ਵਾਸੀਆਂ ਵੱਲੋਂ ਅੱਜ ਤੱਕ ਦਿੱਤੀ ਗਈ ਹੈ ਉਹ ਅੱਗੇ ਐਹੀ ਜਾਰੀ ਰਹੂਗੀ ਥੈਂਕ ਯੂ